ਭੇਜ ਦੂੰਗਾ। ਜੇ 2 ਦਿਨ ਬਾਅਦ ਉਹਦਾ ਕੋਈ ਹੱਲ ਨਾ ਕੀਤਾ, ਉਹਦਾ ਕੋਈ ਫੈਸਲਾ ਨਾ ਕੀਤਾ, ਤਾਂ ਭਗਵੰਤ ਮਾਨ ਸਾਹਿਬ ਆਪ ਮਿਲ ਲਿਓ, ਆਪਣੇ ਪੀਏ ਨੂੰ ਮਿਲਾ ਲਿਓ, ਆਪਣੇ ਓਐਸਡੀ ਨੂੰ ਮਿਲਾ ਲਿਓ, ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਬੁਲਾ ਲਿਓ, ਪਰ ਇਹ ਲੁਧਿਆਣੇ 'ਚ ਸਾਹਮਣਾ ਮੇਰਾ ਕਰਨਾ ਪਊਗਾ। ਇਸ ਗੱਲ ਦਾ ਜਵਾਬ ਦੇਣਾ ਪਊਗਾ। ਜਿਹੜਾ ਤੁਸੀਂ ਕਹਿੰਦੇ ਹੋ ਆਹ ਕਰਦੇ ਹਾਂ ਅਸੀਂ, ਆਹ ਕਰਦੇ ਹਾਂ, ਇਹਦੇ ਬਾਰੇ ਫੈਸਲਾ ਇਸੀ ਹਫ਼ਤੇ ਦੇ ਵਿੱਚ ਹੋਊਗਾ। ਜਾਂ ਲੁਧਿਆਣੇ ਨੂੰ ਫਿਰ ਮੈਂ ਕਹੂੰਗਾ ਵੀ ਲੁਧਿਆਣੇ ਵਾਲਿਓ, ਇਹਨੂੰ ਵੜਨ ਨਾ ਦਿਓ ਇਹਦੇ, ਜਾਂ ਮੇਰੇ ਤੇ ਕੋਈ ਗੱਲ ਕਰੇ। 2 ਦਿਨ ਦਾ ਸਮਾਂ ਮੈਂ ਦਿੰਨਾ, ਨਹੀਂ ਜਿੱਥੇ ਵੀ ਤੂੰ ਸੁੱਤਾ ਹੋਏਗਾ, ਜਿੱਥੇ ਵੀ ਤੂੰ ਲੁਫਤ ਲੈ ਰਿਹਾ ਹੋਏਗਾ, ਉੱਥੇ ਜਾ ਕੇ ਮੈਂ ਫਿਰ ਨਾ ਕਹੀਂ ਇਹ ਆ ਗਿਆ ਜੀ, ਇਹ ਜ਼ਬਰਦਸਤੀ ਆ ਗਿਆ ਜੀ। ਮੈਂ ਕੋਈ ਜ਼ਬਰਦਸਤੀ ਨਹੀਂ ਆ, ਪਰ ਮੈਂ ਲੋਕਾਂ ਦੇ ਮੂਹਰੇ ਨੰਗਾ ਜ਼ਰੂਰ ਕਰੂੰਗਾ ਤੁਹਾਨੂੰ ਵੀ 70 ਕਰੋੜ ਰੁਪਏ ਦਾ ਪੁਲ ਬਣਦਾ, 1 ਰੁਪਈਆ ਵੀ ਥੋਤੋਂ ਨਹੀਂ ਲੈਣਾ। ਮੈਂ ਔਨ ਰਿਕਾਰਡ ਕਹਿਣਾ ਵੀ ਇਹ ਰੇਲਵੇ ਬਣਾਊਗੀ, ਰੇਲਵੇ ਬਣਾਊਗੀ, ਰੇਲਵੇ ਬਣਾਊਗੀ। ਸਿਰਫ 8 ਮਹੀਨੇ ਹੋ ਗਏ ਅੱਜ ਮੈਨੂੰ ਰੋਜ਼ ਲੋਕਾਂ ਖਾਤਰ ਵੀ ਸਹੂਲਤ ਹੋ ਜੇ, ਉੱਥੇ ਘੰਟਾ ਘੰਟਾ ਲੋਕਾਂ ਨੂੰ ਰੁਕਣਾ ਪੈਂਦਾ ਤੇ ਪਤਾ ਨਹੀਂ ਕਿੰਨੀ ਵਾਰ ਉਹ ਫਾਟਕ ਦਿਨ 'ਚ ਬੰਦ ਹੁੰਦਾ। ਤੁਸੀਂ ਸਾਰੇ ਉਹ ਸੜਕ ਤੋਂ ਜਾਣਦੇ ਹੋ, ਪਰ ਉਹ ਪੁਲ ਦੀ ਇੱਕ ਚਿੱਠੀ, ਇੱਕ ਪਰਮਿਸ਼ਨ ਪੀਡਬਲਯੂਡੀ ਮਹਿਕਮੇ ਨੇ ਦੇਣੀ ਹੈ, ਕਿਉਂਕਿ ਜਿਹੜਾ ਪੁਲ ਬਣਨਾ ਉਹ ਰੇਲਵੇ ਦੀ ਉੱਤੇ ਜਗ੍ਹਾ ਹੁੰਦੀ ਹੈ, ਜਦੋਂ ਪੁਲ ਲਹਿੰਦਾ ਥੱਲੇ ਉਹ ਸੜਕ ਪੀਡਬਲਯੂਡੀ ਦੀ ਹੁੰਦੀ ਹੈ। ਉਸ ਗੱਲ ਦੀ ਪਰਮਿਸ਼ਨ ਪੰਜਾਬ ਸਰਕਾਰ ਨਹੀਂ ਦੇ ਰਹੀ। ਮੈਂ ਰਵੀ ਭਗਤ ਦੇ ਪ੍ਰਿੰਸੀਪਲ ਸੈਕਟਰੀ, ਮੈਂ ਆਪ ਸਾਰੀ ਟੀਮ ਰੇਲਵੇ ਦੀ ਭੇਜ ਕੇ ਮੀਟਿੰਗ ਕਰਕੇ ਅੱਜ ਉਸ ਗੱਲ ਨੂੰ ਵੀ 6 ਮਹੀਨੇ ਹੋ ਗਏ, ਲਗਾਤਾਰ ਮੈਂ ਇਹਨੂੰ ਚਿੱਠੀਆਂ ਲਿਖ ਰਿਹਾ। ਫੇਰ ਕਹੂਗਾ ਇਹ ਸਮਾਂ ਨਹੀਂ ਲਿਆ ਸੀ, ਪਰ ਮੈਂ ਆਪਣੀ ਗੱਲ ਛੱਡ ਕੇ, ਮੈਂ ਮਿਨਿਸਟਰ ਆ ਚਾਹੇ ਕੁਛ ਆ, ਪਰ ਮੈਂ ਲੋਕਾਂ ਦਾ ਸਿਪਾਹੀ ਹਾਂ। ਇਸ ਕਰਕੇ ਜਿੱਥੇ ਵੀ ਤੂੰ ਹਯਾਤ ਰੁਕਿਆ ਹੋਵੇਗਾ, ਜਿੱਥੇ ਵੀ ਕਰੇਗਾ, ਅੱਜ ਮੈਂ ਰਿਕਾਰਡ ਕਹਿਣਾ ਤੇ ਮੈਂ ਲਿਖ ਕੇ ਵੀ ਭੇਜ ਦੂੰਗਾ। ਜੇ 2 ਦਿਨ ਬਾਅਦ ਉਹਦਾ ਕੋਈ ਹੱਲ ਨਾ ਕੀਤਾ, ਉਹਦਾ ਕੋਈ ਫੈਸਲਾ ਨਾ ਕੀਤਾ, ਤਾਂ ਭਗਵੰਤ ਮਾਨ ਸਾਹਿਬ ਆਪ ਮਿਲ ਲਿਓ, ਆਪਣੇ ਪੀਏ ਨੂੰ ਮਿਲਾ ਲਿਓ, ਆਪਣੇ ਓਐਸਡੀ ਨੂੰ ਮਿਲਾ ਲਿਓ, ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਬੁਲਾ ਲਿਓ, ਪਰ ਇਹ ਲੁਧਿਆਣੇ 'ਚ ਸਾਹਮਣਾ ਮੇਰਾ ਕਰਨਾ ਪਊਗਾ। ਇਸ ਗੱਲ ਦਾ ਜਵਾਬ ਦੇਣਾ ਪਊਗਾ। ਜਿਹੜਾ ਤੁਸੀਂ ਕਹਿੰਦੇ ਹੋ ਆਹ ਕਰਦੇ ਹਾਂ ਅਸੀਂ, ਆਹ ਕਰਦੇ ਹਾਂ, ਇਹਦੇ ਬਾਰੇ ਫੈਸਲਾ ਇਸੀ ਹਫ਼ਤੇ ਦੇ ਵਿੱਚ ਹੋਊਗਾ। ਜਾਂ ਲੁਧਿਆਣੇ ਨੂੰ ਫਿਰ ਮੈਂ ਕਹੂੰਗਾ ਵੀ ਲੁਧਿਆਣੇ ਵਾਲਿਓ, ਇਹਨੂੰ ਵੜਨ ਨਾ ਦਿਓ ਇਹਦੇ, ਜਾਂ ਮੇਰੇ ਤੇ ਕੋਈ ਗੱਲ ਕਰੇ ਕਿ ਸਾਡੀ ਕਮੀ ਆ ਉਹਦੇ ਵਿੱਚ ਕੋਈ ਰੇਲਵੇ, ਤਾਂ ਮੈਂ ਜਵਾਬਦੇਹ, ਮੇਰੀ ਜ਼ਿੰਮੇਵਾਰੀ ਹੈ। ਤਾਂ ਇਸ ਕਰਕੇ 2 ਦਿਨ ਦਾ ਸਮਾਂ ਮੈਂ ਦਿੰਨਾ, ਨਹੀਂ ਜਿੱਥੇ ਵੀ ਤੂੰ ਸੁੱਤਾ ਹੋਏਗਾ, ਜਿੱਥੇ ਵੀ ਤੂੰ ਲੁਫਤ ਲੈ ਰਿਹਾ ਹੋਏਗਾ, ਉੱਥੇ ਜਾ ਕੇ ਮੈਂ ਫਿਰ ਨਾ ਕਹੀਂ ਇਹ ਆ ਗਿਆ ਜੀ, ਇਹ ਜ਼ਬਰਦਸਤੀ ਆ ਗਿਆ ਜੀ। ਮੈਂ ਕੋਈ ਜ਼ਬਰਦਸਤੀ ਨਹੀਂ ਆ, ਪਰ ਮੈਂ ਲੋਕਾਂ ਦੇ ਮੂਹਰੇ ਨੰਗਾ ਜ਼ਰੂਰ ਕਰੂੰਗਾ ਤੁਹਾਨੂੰ ਵੀ ਇਹ ਪੁਲ ਨੇ ਜਿਹੜੇ, ਇਹ ਅਸੀਂ ਲੋਕਾਂ ਖਾਤਰ ਬਣਾਉਣਾ ਚਾਹੁੰਦੇ ਹਾਂ। ਤੇ ਰੇਲਵੇ ਨਰਿੰਦਰ ਮੋਦੀ ਜੀ ਅਸ਼ਵਨੀ ਵੈਸ਼ਨਵ ਜੀ ਦੇ ਫੈਸਲਾ ਹੈ ਵੀ ਸਾਰੇ ਦਾ ਸਾਰਾ ਪੈਸਾ 70 ਲੱਗੇ, 80 ਲੱਗੇ, 100 ਲੱਗੇ, ਕਰੋੜ ਅਸੀਂ ਲਾਵਾਂਗੇ। ਤੇ ਇਸ ਕਰਕੇ ਉਹਦੀ ਪਰਮਿਸ਼ਨ ਲਈ ਵੀ ਆਪਣੀ ਗੱਲ ਯਾਦ ਰੱਖਿਓ।